ਬਾਈ ਅੱਜ ਹੈਗਾ ਦਿਨ ਸੋਮਵਾਰ ਤੇ ਸ਼ਾਮ ਦੇ ਸਾਢੇ ਚਾਰ ਹੋ ਚੁੱਕੇ ਆ ਜੀ, ਤੇ ਤੁਹਾਡੇ ਕੋਲ ਇੰਡੀਆ ਦੇ ਬਾਈ ਹੋ ਗਏ ਹੋਣੇ ਆ ਤਕਰੀਬਨ ਦੋ ਢਾਈ ਵੱਜ ਗਏ ਹੋਣੇ ਆ ਦਿਨ ਦੇ, ਹਨਾ। ਤੇ ਕੈਨੇਡਾ ਦੇ ਹਾਲਾਤ ਬਾਈ ਜੀ ਤੁਹਾਡੇ ਸਾਹਮਣੇ ਆ ਜੀ। ਸਾਰੇ ਪਾਸੇ ਜਿਹੜਾ ਸਨੋ ਨੇ ਕੈਨੇਡਾ ਨੂੰ ਪੂਰੀ ਤਰ੍ਹਾਂ ਢੱਕ ਚੁ ਢੱਕ ਲਿਆ ਹੈਗਾ, ਤੇ ਛੱਤਾਂ ਦੇ ਉੱਤੇ ਵੀ ਬਾਈ ਤੁਸੀਂ ਦੇਖ ਸਕਦੇ ਹੋ ਸਨੋ ਕਿੰਨੀ ਪਈ ਹੈਗੀ ਆ। ਪਰ ਆਪਾਂ ਦੇਖਦੇ ਹੁੰਦੇ ਆ ਨਾ ਵੀ ਤਕੋਣੀਆਂ ਜਿਹੀਆਂ ਛੱਤਾਂ ਯਾਰ ਕਨੇ ਕੈਨੇਡਾ ਦੇ ਵਿੱਚ ਕਿਉਂ ਬਣਦੀਆਂ ਆ? ਇੱਕ ਸਨੋ ਹੀ ਕਾਰਨ ਆ ਬਾਈ ਜੀ ਇਦਾਂ ਦੀਆਂ ਛੱਤਾਂ ਬਣਾਉਣ ਦੀ, ਹਨਾ। ਆਪਣੇ ਤਾਂ ਜਿਵੇਂ ਚੌਰਸ ਜਿਹੀਆਂ ਹੁੰਦੀਆਂ ਛੱਤਾਂ, ਇੱਥੇ ਬਾਈ ਜੀ ਇਦਾਂ ਬਣਾਉਂਦੇ ਆ ਕਿਉਂਕਿ ਤੁਸੀਂ ਦੇਖ ਸਕਦੇ ਹੋ ਤਕੋਣੀਆਂ ਹੈਗੀਆਂ ਤੇ ਇਹਦੇ ਉੱਤੇ ਹੁਣ ਜਿਹੜੀ ਸਨੋ ਪਊਗੀ ਉਹ ਸਾਰੀ ਜਿਹੜੀ ਲੈ ਲੈ ਕੇ ਥੱਲੇ ਡਿੱਗੀ ਜਾਣੀ ਆ। ਤੇ ਜੇ ਇਹ ਬਣਾ ਲੈਣ ਬਾਈ ਜੀ ਚੌਰਸ, ਤਾਂ ਜਿਵੇਂ ਆਹ ਧਰਤੀ ਤੇ ਸਨੋ ਪਈ ਆ ਤਾਂ ਫਿਰ ਸਾਰੀ ਦੀ ਸਾਰੀ ਬਾਈ ਜੀ ਛੱਤਾਂ ਦੇ ਉੱਤੇ ਜਿਹੜੀ ਉਹ ਜਮ੍ਹਾਂ ਹੋ ਜੂ, ਤੇ ਜੇ ਛੱਤਾਂ ਤੇ ਜਮ੍ਹਾਂ ਹੋ ਗਈ ਤਾਂ ਬਾਈ ਜੀ ਸਾਰੇ ਘਰ ਜਿਹੜੇ ਤਕਰੀਬਨ ਲੱਕੜ ਦੇ ਹੈਗੇ ਆ ਤੇ ਉਹ ਬਾਈ ਦਬ ਜਾਣਗੇ, ਹਨਾ। ਤੇ ਫਿਰ ਤੁਸੀਂ ਦੇਖ ਹੀ ਸਕਦੇ ਹੋ ਨਾ ਵੀ ਕੀ ਹਾਲਾਤ ਬਣ ਜਾਣਗੇ। ਸੋ ਇਹੀ ਕਾਰਨ ਹੈਗਾ ਵੀ ਜਿਹੜੀਆਂ ਇਹਨਾਂ ਦੀਆਂ ਛੱਤਾਂ ਹੈਗੀਆਂ ਉਹ ਤਕੋਣੀਆਂ ਬਣੀਆਂ ਹੁੰਦੀਆਂ। ਫਿਰ ਬਾਕੀ ਤੁਸੀਂ ਦੇਖੋਗੇ ਬਾਈ ਜੀ ਜਿਵੇਂ ਫੀਤਾ ਵੱਜਿਆ ਹੁੰਦਾ ਨਾ, ਜਿਵੇਂ ਸਾਰਿਆਂ ਦੇ ਘਰ ਬਰਾਬਰ ਆ ਬਾਈ, ਇੱਥੇ ਐ ਨਹੀਂ ਹੈਗਾ ਆਪਣਿਆਂ ਨੂੰ ਵੀ ਕਿਸੇ ਨੇ ਪੰਜ ਫੁੱਟ ਭਰਤ ਪਾਤੀ ਜੀ, ਕਿਸੇ ਨੇ ਸੱਤ ਫੁੱਟ ਭਰਤ ਪਾਤੀ, ਕਿਸੇ ਨੇ, ਹਨਾ, ਆਪਦੀ ਮਰਜ਼ੀ ਨਾਲ। ਇਹ ਨਾ ਘਰ ਜਿਵੇਂ ਇੱਥੇ ਕਹਿ ਦਈਏ ਵੀ ਗੌਰਮੈਂਟ ਬਣਾਉਂਦੀ ਹੈ, ਇੱਥੇ ਲੋਕ ਨਹੀਂ ਬਣਾਉਂਦੇ ਬਾਈ ਜੀ, ਗੌਰਮੈਂਟ ਬਣਾਉਂਦੀ ਹੈ ਘਰ, ਤੇ ਉਹ ਬਿਲਡਰਾਂ ਨੂੰ ਜਿਵੇਂ ਕਹਿ ਦਈਏ ਵੀ ਠੇ- ਠੇਕਾ ਦੇ ਦਿੰਦੇ ਆ ਇੱਕ ਪੂਰੇ ਲੋਟ ਦਾ, ਹਨਾ। ਆਹ ਜਿਵੇਂ ਸਾਰਾ ਲੋਟ ਆ, ਇਹ ਪੂਰੇ ਦਾ ਪੂਰਾ ਠੇਕਾ ਦੇ ਦਿੰਦੇ ਆ ਵੀ ਬਿਲਡਰ ਉਹ ਘਰ ਨੂੰ ਤਿਆਰ ਕਰਦਾ, ਤੇ ਬਿਲਡਰ ਫਿਰ ਸਾਰੇ ਘਰ ਬਾਈ ਜੀ ਇੱਕੋ ਜਿਹੇ ਤਿਆਰ ਕਰਦਾ, ਕਿਉਂਕਿ ਇਸ ਤੋਂ ਬਾਅਦ ਬਿਲਡਰ ਵੱਲੋਂ ਉਹ ਸੇਲ ਵੀ ਕੀਤੇ ਜਾਣੇ ਹੁੰਦੇ ਆ, ਹਨਾ। ਤੇ ਜੇ ਉੱਚੇ ਨੀਵੇਂ ਹੋਣਗੇ ਤਾਂ ਫਿਰ ਉਹਨਾਂ ਦੇ ਰੇਟ ਵੀ ਅੱਡੋ ਅੱਡ ਹੋ ਜਾਂਦੇ ਆ। ਸੋ ਰੇਟ ਤਾਂ ਹੁਣ ਵੀ ਅੱਡੋ ਅੱਡ ਆ ਬਾਈ ਜੀ, ਲੋਕੇਸ਼ਨਾਂ ਦੇ ਹਿਸਾਬ ਨਾਲ ਰੇਟ ਬਣ ਜਾਂਦੇ ਆ, ਬਟ ਜਦੋਂ ਬਣੇ ਹੁੰਦੇ, ਨਵੇਂ ਹੁੰਦੇ, ਉਦੋਂ ਇਹਨਾਂ ਦਾ ਰੇਟ ਇੱਕੋ ਜਿਹਾ ਹੀ ਹੋ ਜਾਂਦਾ ਫਿਰ ਸਾਰਿਆਂ ਦਾ। ਮਾਹੌਲ ਬਾਈ ਜੀ ਇਦਾਂ ਫਿਰ ਕਰਫਿਊ ਵਾਲਾ ਹੀ ਰਹਿੰਦਾ ਜੀ ਇੱਥੇ। ਤੁਹਾਨੂੰ ਕਿਤੇ ਵੀ ਕੋਈ ਜਿਵੇਂ ਆਪਣੇ ਪੰਜਾਬ ਦੇ ਵਿੱਚ ਹੁੰਦਾ ਹਨਾ ਵੀ ਇੱਕ ਦੂਜੇ ਨਾਲ ਗੱਲਾਂ ਬਾਤਾਂ ਮਾਰਦੇ ਆ, ਇੱਕ ਦੂਜੇ ਨੂੰ ਹਨਾ ਮਜ਼ਾਕ ਵਗੈਰਾ ਕਰਦੇ ਆ, ਤੁਹਾਨੂੰ ਕਿਤੇ ਵੀ ਇਦਾਂ ਦਾ ਕੋਈ ਬੰਦੇ ਨਹੀਂ ਮਿਲਣਗੇ ਨਾ ਦਰਵਾਜ਼ਿਆਂ ਦੇ ਵਿੱਚ ਜਾਂ ਹੁਣ ਤਾਂ ਵੈਸੇ ਆਪਣੇ ਵੀ ਇੰਡੀਆ ਦੇ ਵਿੱਚ ਵੀ ਇਦਾਂ ਦਾ ਸੀਨ ਜਿਹਾ ਬਣਿਆ ਪਿਆ ਵੀ ਬਹੁਤ ਲੋਕ ਇੱਕ ਦੂਜੇ ਨਾਲ ਘੱਟ ਵਰਤਦੇ ਆ, ਬਟ ਫਿਰ ਵੀ ਯਾਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਆਪਸੀ ਏਕਤਾ ਭਾਈਚਾਰਾ ਬਹੁਤ ਆ, ਬਟ ਕੈਨੇਡਾ ਦੇ ਵਿੱਚ ਇਦਾਂ ਦਾ ਸੀਨ ਨਹੀਂ ਬਈ। ਘਰ ਇੱਥੇ ਤਾਂ ਆ ਆਪਦੇ ਆਪ ਤੱਕ ਹੀ ਲੋਕ ਡਿਪੈਂਡ ਰਹਿੰਦੇ ਆ, ਲੋਕ ਘਰਾਂ ਦੇ ਵਿੱਚ ਹੀ ਰਹਿੰਦੇ ਆ ਹਰ ਵੇਲੇ, ਘਰਾਂ ਦੇ ਅੰਦਰ ਅੰਦਰ ਜਵਾਕ, ਘਰਾਂ ਦੇ ਅੰਦਰ ਅੰਦਰ। ਕਹਿੰਦੇ ਹੁੰਦੇ ਆ ਵੀ ਜਵਾਨੀ ਵਧੀਆ ਹੁੰਦੀ ਆ ਕੈਨੇਡਾ ਦੇ ਵਿੱਚ, ਬੁਢਾਪਾ ਤੇ ਬਚਪਨ ਤਾਂ ਆਪਾਂ ਕੋਈ ਬਾਹਲਾ ਚੰਗਾ ਨਹੀਂ ਕਹਿ ਸਕਦੇ, ਕਿਉਂਕਿ ਬਚਪਨ ਤੋਂ ਲੈ ਕੇ ਜਵਾਕ ਜਦੋਂ ਤੱਕ ਸਕੂਲ ਜਾਂਦਾ ਉਦੋਂ ਘਰੇ ਹੁੰਦਾ, ਤੇ ਜਦੋਂ ਆ ਜੇ ਬਾਈ ਬੁਢਾਪਾ ਫਿਰ ਉਦੋਂ ਵੀ ਜਿਹੜਾ ਬੁੱਢਾ ਬੰਦਾ ਤੇ ਜਿਵੇਂ ਕਹਿੰਦੇ ਵੀ ਬਾਹਰ 'ਚ ਹੀ ਬਹਿੰਦੇ ਆ ਬਸ ਮਾੜਾ ਮੋਟਾ ਜਿਹਾ, ਤੇ ਕੋਈ ਹੈਲੋ ਹਾਈ ਜੀ ਕੋਈ ਕੋਈ ਬੁਲਾ ਕੇ ਜੇ ਲੰਘਦਾ ਹਨਾ। ਬਜ਼ੁਰਗ ਆਪਦੇ ਜਵਾਕਾਂ ਨੂੰ ਖੜਵਾਈ ਜਾਂਦੇ ਆ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਆਪਣੀਆਂ ਇਦਾਂ ਦੀਆਂ। ਬਾਕੀ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕੈਨੇਡਾ ਤੋਂ ਲਾਈਵ ਦੇ ਵਿੱਚ ਆਉਂਦੇ ਰਵਾਂਗੇ। ਬਹੁਤ ਬਹੁਤ ਧੰਨਵਾਦ ਜੀ।